ਅੱਜ ਪੂਰੇ ਪੰਜਾਬ ਵਿੱਚ ਚੱਲ ਰਹੇ ਐਮਪੀ ਦੇ ਇਲੈਕਸ਼ਨਾਂ ਨੂੰ ਲੈ ਕੇ ਅੱਜ ਖੇਮਕਰਨ ਦੇ ਪਿੰਡ ਮਸਤਗੜ੍ਹ ਵਿਖੇ ਅਸੀਂ ਪਹੁੰਚੇ ਤਾਂ ਉੱਥੇ ਵੱਖ-ਵੱਖ ਪਾਰਟੀਆਂ ਦੇ ਨਾਲ ਕਈ ਮੁੱਦਿਆਂ ਤੇ ਗੱਲਾਂ ਕੀਤੀਆਂ ਗਈਆਂ। ਹੁਣ ਇਲੈਕਸ਼ਨਾਂ ਦੇ ਨਤੀਜਿਆਂ ਤੋਂ ਵੇਖਣਾ ਹੋਵੇਗਾ ਕਿ ਕਿਹੜਾ ਦਾਅਵੇਦਾਰ ਸਹੀ ਹੁੰਦਾ ਹੈ ਅਤੇ ਖਡੂਰ ਸਾਹਿਬ ਦੀ ਐਮਪੀ ਦੀ ਸੀਟ ਕਿਸ ਦੀ ਝੋਲੀ ਦੇ ਵਿੱਚ ਪਵੇਗੀ ਤੇ ਕਿਸ ਦੇ ਸਿਰ ਤੇ ਜਿੱਤ ਦਾ ਸਿਹਰਾ ਸਜੇਗਾ। ਇਸ ਮੌਕੇ ਅਸੀਂ ਵੱਖ-ਵੱਖ ਪਾਰਟੀਆਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਕੀ ਕਿਹਾ, ਆਓ ਆਪਾਂ ਸੁਣਦੇ ਹਾਂ। ਖੇਮਕਰਨ ਤੋਂ ਹੀਰਾ ਕੰਡਾ ਦੀ ਖਾਸ ਰਿਪੋਰਟ।
ਬਹੁਤ ਸਾਰਾ ਰਲ ਮਿਲ ਕੇ ਕੰਮ ਸਾਡਾ ਚੱਲਣ ਡਿਆ, ਵਧੀਆ ਚੱਲਣ ਡਿਆ। ਨਾਮ ਮੇਰਾ ਕੁਲਵੰਤ ਸਿੰਘ, ਮਸਤਗੜ੍ਹ।
ਕਿਹੜੀ ਪਾਰਟੀ?
ਆਮ ਪਾਰਟੀ।
ਕਿੰਨੀਆਂ ਕੁ ਵੋਟਾਂ ਪੈ ਚੁੱਕੀਆਂ ਨੇ ਤੇ ਕਿੰਨੀਆਂ ਕੁ ਰਹਿ
ਕਿੰਨੀਆਂ ਪਈਆਂ?
440 ਵੋਟਾਂ ਭੁਗਤ ਚੁੱਕੀਆਂ ਹੁਣ ਤੱਕ।
ਨਹੀਂ, ਸਾਰੇ ਦੋਵਾਂ ਬੂਥਾਂ ਤੇ।
ਇੱਕ ਬੂਥ ਤੇ ਜੀ।
ਦੂਜੇ ਤੇ ਕਿੰਨੀਆਂ?
ਕਿੰਨਾ ਕੁ ਤੁਹਾਨੂੰ ਇੱਥੇ ਹੁੰਗਾਰਾ ਮਿਲ ਰਿਹਾ ਵਾ, ਕੀ ਕਹਿਣਾ ਚਾਹੋਗੇ?
ਹੰਗਾਰਾ ਜੀ ਬਹੁਤ ਵਧੀਆ, ਇਸ ਟਾਈਮ ਤੇ ਤਾਂ ਪਹਿਲੇ ਨੰਬਰ ਤੇ ਚੱਲਣ ਡਿਆ ਕੰਮ।
ਹਾਂਜੀ, ਕਿਹੜਾ ਪਿੰਡ ਹੈ ਜੀ ਆਪਣਾ?
ਇਹ ਮਸਤਗੜ੍ਹ ਜੀ ਪਿੰਡ। ਇਹ ਤਿੰਨਾਂ ਪਿੰਡਾਂ ਦੀ ਇਕੱਠੀ ਪੰਚਾਇਤ ਦੇ ਇੱਥੇ ਦੋ ਬੂਥ ਲੱਗੇ ਆ ਜੀ, ਇਕੱਠੇ ਇੱਥੇ ਵੋਟਾਂ ਪੈ ਰਹੀਆਂ, ਨੂਰਵਾਲਾ, ਦੂਲ ਨੌ, ਮਸਤਗੜ੍ਹ।
ਕਿੰਨੀਆਂ ਕੁ ਵੋਟਾਂ ਪੈ ਚੁੱਕੀਆਂ ਨੇ, ਕਿੰਨੀਆਂ ਕੁ ਰਹਿ ਗਈਆਂ?
ਇਹ ਤਕਰੀਬਨ ਤੁਸੀਂ ਸਮਝ ਲਓ ਕਿ 55% ਵੋਟ ਜਿਹੜੀ ਇਹ ਭੁਗਤ ਚੁੱਕੀ ਆ, ਅਜੇ ਸ਼ਾਮਾਂ ਪੈਣੀਆਂ। ਤੁਸੀਂ ਸਮਝ ਲਓ ਕਿ ਇਹ 70% ਤੇ ਜਾਵੇਗੀ ਵੋਟ।
ਚਾਰ ਪਾਰਟੀਆਂ ਹੈਗੀਆਂ ਤਕਰੀਬਨ, ਤੁਹਾਨੂੰ ਕਿਹੜੀ ਪਾਰਟੀ ਪਸੰਦ, ਕਿਹੜੀ ਪਾਰਟੀ ਜਿੱਤੇਗੀ?
ਵੇਖੋ ਜੀ, ਅਸੀਂ ਤਾਂ ਆਮ ਆਦਮੀ ਪਾਰਟੀ ਦੇ ਵਰਕਰ ਆ, ਤਗੜੇ ਹੋ ਕੇ ਆਪਦਾ ਚਾਰਾ ਮਾਰਨ ਡਏ ਆ ਕਿ ਸਾਡੀ ਪਾਰਟੀ ਜਿੱਤੇ। ਬਾਕੀ ਬਹੁਤ ਵਧੀਆ ਵੋਟ ਇਸ ਵੇਲੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਭੁਗਤ ਰਹੀ ਆ। ਬਹੁਤ ਵਧੀਆ ਰੁਝਾਨ ਆਵੇਗਾ, ਚੰਗਾ ਜੀ।
ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਨਾ, ਉਹ ਵਧੀਆ ਵਾ?
ਬਿਲਕੁਲ ਜੀ ਵਧੀਆ, ਚੰਗੇ ਪ੍ਰਬੰਧ ਹੋਏ ਆ, ਪਾਣੀ ਧਾਣੀ ਦੇ, ਪੱਖਿਆਂ ਦੇ, ਹਰ ਇੱਕ ਸਟਾਫ ਦੇ ਬਹੁਤ ਚੰਗੇ ਪ੍ਰਬੰਧ ਆ।
ਇਹੋ ਜਿਹੇ ਕਿਹੜੇ ਮੁੱਦੇ ਆ ਜਿਹਨੂੰ ਲੈ ਕੇ ਤੁਸੀਂ ਆਮ ਆਦਮੀ ਪਾਰਟੀ ਦਾ ਪਹਿਲ ਦੇ ਆਧਾਰ ਤੇ ਪ੍ਰਚਾਰ ਕਰ ਰਹੇ ਹੋ?
ਵੇਖੋ ਜੀ, ਇੱਥੇ ਤਾਂ ਬਹੁਤ ਜ਼ਿਆਦਾ ਹੀ ਵੈਸੇ ਮੁੱਦੇ ਨੇ। ਬਾਰਡਰ ਏਰੀਆ ਹੈ, ਬਾਰਡਰ ਬੈਲਟ ਆ, ਇੱਥੇ ਸਮੱਸਿਆ ਆਮ ਪਿੱਛੋਂ ਨਾਲੋਂ ਜ਼ਿਆਦਾ ਹੈ ਸਾਨੂੰ। ਤੂੰ ਸਮਝ ਲਾ ਕਿ ਸਕੂਲਾਂ ਦੀ ਸਮੱਸਿਆ, ਜਿਵੇਂ ਪਾਣੀ ਇੱਥੇ ਜਿਹੜੇ ਜਿਹੜੇ ਸਾਰੇ ਪਾਣੀ ਖਾਰੇ ਨੇ, ਬੋਰਾਂ ਦੇ ਵੀ ਖਾਰੇ ਨੇ, ਹੋਰ ਇਹਦੀ ਸਮੱਸਿਆ ਹੈ। ਇਸ ਤਰ੍ਹਾਂ ਦੀਆਂ ਤੂੰ ਸਮਝ ਲਓ ਜਿਵੇਂ ਸੜਕਾਂ ਸਾਡੀਆਂ ਬਾਰਡਰ 'ਤੇ ਆਉਣ ਕਰਕੇ ਉਹ ਵੀ ਟੁੱਟੀਆਂ ਹੋਈਆਂ ਨੇ। ਇਹ ਸਰਕਾਰ ਤੋਂ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਸਾਡੇ ਚੰਗੇ ਐਮਪੀ ਜਿਹੜੇ ਜਿੱਤ ਜਾਣ ਆਮ ਪਾਰਟੀ ਦੇ ਅਤੇ ਸਾਡੇ ਵੱਲੇ ਪਿੰਡਾਂ ਵੱਲੇ ਖਿਆਲ ਹੋਵੇ।
ਜੇ ਗੱਲ ਕਰੀਏ ਤਾਂ ਜਦੋਂ ਵੋਟਾਂ ਪੈਂਦੀਆਂ ਹੁੰਦੀਆਂ, ਕਿਉਂਕਿ ਆਪਾਂ ਨੂੰ ਤਾਂ ਐਮਐਲਏ ਦਾ ਹੀ ਖਾਸ ਜ਼ਿਆਦਾਤਰ ਅਸੀਂ ਪਿੰਡਾਂ 'ਚ ਗਏ ਆ, ਐਮਐਲਏ ਦਾ ਹੀ ਪਤਾ ਹੁੰਦਾ ਵਾ ਕਿ ਐਮਪੀ ਦਾ ਵੀ ਤੁਹਾਨੂੰ ਪਤਾ ਵੀ ਐਮਪੀ ਡਿੰਪਾ ਵੀ ਹੈਗਾ ਸੀਗਾ ਇੱਥੇ?
ਬਿਲਕੁਲ ਜੀ ਬਿਲਕੁਲ, ਐਮਪੀ ਬੜੇ ਚਿਰ ਤੋਂ ਬਿਲਕੁਲ, ਬੜੇ ਚਿਰ ਤੋਂ ਦੇਖਦੇ ਆ ਰਹੇ ਜੀ, ਅਕਾਲੀ ਦਲ ਦੇ, ਕਾਂਗਰਸ ਦੇ, ਤੁਸੀਂ ਸਮਝ ਲਓ।
5 ਸਾਲ ਵੇਖਿਆ ਨੇ।
ਤੇ ਇੱਥੇ ਕਿਸੇ ਪਿੰਡ ਦੀ ਐਮਪੀ ਬਣ ਕੇ ਚਲੇ ਜਾਂਦਾ, ਵੋਟ ਲੈ ਜਾਂਦਾ, ਬਾਕੀ ਕਿਸੇ ਐਮਪੀ ਨੇ ਸਾਰ ਨਹੀਂ ਲਈ। ਇੱਥੇ ਡਾਕਟਰ ਰਤਨ ਸਿੰਘ ਵੀ ਦੋ ਵਾਰੀ ਐਮਪੀ ਬਣ ਕੇ ਗਏ, ਕਿਸੇ ਨੇ ਸਾਰ ਨਹੀਂ ਲਈ ਅਜੇ ਤੱਕ ਪਿੰਡਾਂ ਦੀ।
ਐਮਪੀ ਬਣ ਕੇ ਕੋਈ ਨਹੀਂ ਵਿਚਰਿਆ ਇੱਥੇ?
ਬਿਲਕੁਲ ਜੀ, ਕੋਈ ਵਿਚਰਦਾ ਛੱਡ ਕੇ ਕੋਈ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਕੋਈ ਸੜਕ ਨਹੀਂ, ਕੋਈ ਕਿਸੇ ਨੇ ਇੱਥੇ ਨਹੀਂ ਪੱਥਰ ਰੱਖਿਆ। ਇੱਥੇ ਐਮਐਲਏ ਆਉਂਦਾ, ਸਮਝ ਲਓ ਹਲਕੇ ਦਾ ਐਮਐਲਏ, ਭਾਵੇਂ ਅਕਾਲੀ ਦਲ ਦਾ ਹੋਵੇ, ਭਾਵੇਂ ਕਾਂਗਰਸ ਦਾ ਹੋਵੇ, ਭਾਵੇਂ ਅੱਜ ਆਮ ਆਦਮੀ ਪਾਰਟੀ ਦਾ।
ਜੇ ਲਾਲਜੀਤ ਭੁੱਲਰ ਜੀ ਬਣਦੇ ਨੇ ਤਾਂ ਕਿਹੜਾ ਕਿਹੜਾ ਮੁੱਦਾ ਹੋਏਗਾ ਪਿੰਡ ਦਾ ਜਿਹੜਾ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ?
ਵੇਖੋ ਜੀ, ਤੁਹਾਨੂੰ ਮੈਂ ਦੱਸਿਆ ਕਿ ਮੁੱਦੇ ਤਾਂ ਬਹੁਤ ਜ਼ਿਆਦੇ ਆ, ਬਾਕੀ ਅਸੀਂ ਮੰਗਾਂ ਵੀ ਉਹਨਾਂ ਦੇ ਅੱਗੇ ਰੱਖਾਂਗੇ। ਚੰਗੇ ਸੂਝਵਾਨ ਨੇ, ਉਹ ਕੈਂਡੀਡੇਟ ਬਹੁਤ ਵਧੀਆ ਸਾਨੂੰ ਮਿਲੇ ਆ। ਭਗਵੰਤ ਮਾਨ ਸਾਹਿਬ ਨੇ ਚੰਗੇ ਸੂਝਵਾਨ ਜਿਹੜੇ ਆ ਇੱਧਰ ਤੁਸੀਂ ਸਮਝ ਲਓ ਚੁਣ ਕੇ ਘੱਲੇ ਆ। ਅੱਗੋਂ ਚਲੋ ਇਹ ਨੌਜਵਾਨ ਕਰਕੇ ਇੱਧਰੋਂ ਵੀ ਬਹੁਤ ਉਤਸ਼ਾਹ ਲੋਕਾਂ ਦਾ ਵੀ, ਬਹੁਤ ਚੰਗੀ ਵੋਟ ਉਹਨਾਂ ਨੂੰ ਭੁਗਤ ਰਹੀ ਹੈ।
ਮੇਰਾ ਪਿੰਡ ਮਸਤਗੜ੍ਹ ਹੈ ਜੀ। ਮੇਰਾ ਨਾਮ ਹਰਬੰਸਪਾਲ ਸਿੰਘ ਹੈ ਜੀ। ਕਾਂਗਰਸ ਪਾਰਟੀ ਦਾ ਵਰਕਰ ਕੁਲਬੀਰ ਸਿੰਘ ਜੀਰਾ ਦੇ। ਬਾਕੀ ਬਹੁਤ ਸ਼ਾਂਤਮਈ ਢੰਗ ਨਾਲ ਇੱਥੇ ਵੋਟਾਂ ਪੈ ਰਹੀਆਂ ਨੇ। ਬਾਕੀ ਚਲੋ ਪਾਰਟੀਆਂ ਸਾਰੀਆਂ ਆਪੋ ਆਪਣਾ ਜ਼ੋਰ ਲਾਉਣ ਡਈਆਂ ਤੇ ਅਸੀਂ ਵੀ ਸ਼ਾਂਤਮਈ ਦੇ ਨਾਲ ਇੱਥੇ ਬਹੁਤ ਵਧੀਆ ਵੋਟਾਂ ਪੈ ਰਹੀਆਂ ਨੇ। ਕਾਂਗਰਸ ਦੇ ਅਸੀਂ ਵਰਕਰ ਹਾਂ ਤੇ ਬਾਕੀ ਕੋਈ ਇੱਥੇ ਕੋਈ ਲੜਾਈ ਝਗੜੇ ਵਾਲੀ ਗੱਲ ਨਹੀਂ ਗੀ। ਬਹੁਤ ਵਧੀਆ ਪਿੰਡ ਆ, ਸਾਰੇ ਇੱਕ ਦੂਜੇ ਦੇ ਬੂਥ ਦੇ ਜਾਂਦੇ ਆਉਂਦੇ ਆ, ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਵਾਹਿਗੁਰੂ ਜੀ ਕਾ ਖਾਲਸਾ।
ਕਿੰਨੀਆਂ ਕੁ ਵੋਟਾਂ ਹੈਗੀਆਂ ਟੋਟਲ ਤੇ ਕਿੰਨੀਆਂ ਕੁ ਪੈ ਚੁੱਕੀਆਂ, ਕਿੰਨੀਆਂ ਕੁ?
ਦੋ ਬੂਥ ਨੇ, ਦੋਵਾਂ 'ਚ ਮੇਰੇ 14-1500 ਵੋਟ ਹੈ ਤੇ ਮੇਰਾ ਖਿਆਲ ਹੈ ਵੀ 1200 ਵੋਟ ਭੁਗਤਣੀ ਸਾਰੀ ਟੋਟਲ, ਜਿਹ 'ਚੋਂ 600 ਵੋਟ ਪੈ ਗਈ ਤੇ ਬਾਕੀ ਪੈਣ ਵਾਲੀ। ਉਤਸ਼ਾਹ ਤਾਂ ਬਥੇਰਾ ਹੀ, ਬਹੁਤ ਵਧੀਆ ਲੋਕ ਪਾ ਰਹੇ ਵੋਟ। ਇਹ ਖਾਸ ਕਰਕੇ ਦੂਜਾ ਐਸੀ ਭਰਾ ਜ਼ਿਆਦਾ ਦਿੰਦੇ ਸਹਿਯੋਗ ਸਾਡਾ। ਹਾਂਜੀ।
ਹੋਰ ਜਿਹੜੇ ਆਪਣੇ ਘਰ ਬੈਠੇ ਵੇਖ ਰਹੇ ਆ, ਆਂਦੇ ਗਰਮੀ ਬੜੀ ਆ, ਜਾਇਆ ਨਹੀਂ ਜਾਂਦਾ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਨਹੀਂ, ਕੋਈ ਗਰਮੀ ਨਹੀਂ, ਲੋਕ ਪੂਰਾ ਕੋਈ ਆਪੋ ਆਪਣੇ ਹਰ ਇੱਕ ਕੋਲ ਪ੍ਰਬੰਧ ਹੈਗਾ, ਹਰੇਕ ਬੰਦਾ ਆ ਰਿਹਾ ਹੈ।
ਏਸੀ ਗੱਡੀਆਂ ਸਾਰਿਆਂ ਕੋਲ ਜੀ।
ਨਹੀਂ ਵੀ ਅਸੀਂ ਹੈਗਾ ਜੀ, ਇਸ ਪਾਰਟੀ ਬਦਲੇ ਬਹਿਣਾ ਹੀ ਹੈ। ਜਿਹੜੀ ਪਾਰਟੀ ਬਦਲੇ ਆਪਾਂ ਇੰਨਾ ਸਰਕਾਰਾਂ ਬਦਲਣ ਤੇ ਜ਼ੋਰ ਲੱਗਦਾ ਪਿਆ, ਆਪਣਾ ਫਰਜ਼ ਬਣਦਾ ਵੀ ਆਪਾਂ ਵੀ ਆਪਦਾ ਜਿੰਨਾ ਹੋਵੇ ਯੋਗਦਾਨ ਪਾਈਏ।
ਹਾਂਜੀ, ਕੀ ਨਾਮ ਹੈ ਆਪਣਾ ਤੇ ਕਿਹੜਾ ਪਿੰਡ ਆ ਤੇ ਅੱਜ ਜਿਹੜੀਆਂ ਵੋਟਾਂ ਪੈ ਰਹੀਆਂ, ਕਿੰਨਾ ਹੁੰਗਾਰਾ ਮਿਲਿਆ?
ਪਹਿਲਾਂ ਤਾਂ ਜੀ ਆਪ ਦਾ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਆਣ ਕੇ ਸਾਡੇ ਇਸ ਪਿੰਡ ਦੇ ਉੱਤੇ ਮਿਹਰਬਾਨੀ ਕੀਤੀ ਕਿ ਇੱਥੇ ਵੋਟਾਂ ਪੈ ਰਹੀਆਂ ਤੇ ਉਹਦੇ ਨਾਲ ਤੁਸੀਂ ਇੱਥੇ ਸਾਡੀ ਆਵਾਜ਼ ਤਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਅੱਜ ਵੋਟਾਂ ਨਹੀਂ ਪੈ ਰਹੀ, ਕਿੰਨਾ ਹੁੰਗਾਰਾ ਮਿਲਿਆ?
ਅੱਜ ਸਾਨੂੰ, ਅਸੀਂ ਆਪਦੇ ਪਿੰਡ ਦੀ ਗੱਲ ਕਰੀਏ ਤੇ ਸਾਡੀਆਂ ਜਿਹੜੀਆਂ ਵੋਟਾਂ ਨੇ ਉਹ ਸਾਨੂੰ ਬਹੁਤ ਹੀ ਹੁੰਗਾਰਾ ਵਧੀਆ ਮਿਲ ਰਿਹਾ, ਕਿਉਂਕਿ ਸਰਦਾਰ ਵਿਰਸਾ ਸਿੰਘ ਵਲਟੋਹਾ ਨੇ ਪਹਿਲਾਂ ਬਤੌਰ ਐਮਐਲਏ ਦੇ ਤੌਰ 'ਤੇ ਜੋ ਕੰਮ ਨਿਭਾਏ, ਜੋ ਕੰਮ ਕੀਤੇ, ਉਹਦੇ ਤੌਰ 'ਤੇ ਸਾਨੂੰ ਜਿਹੜੀਆਂ ਵੋਟਾਂ ਨੇ ਅੱਜ ਵੱਧ ਤੋਂ ਵੱਧ ਪੈ ਰਹੀਆਂ ਨੇ ਅਤੇ ਘਰਾਂ ਤੋਂ ਬੜਾ ਉਤਸ਼ਾਹ ਹੈ ਹਰ ਇੱਕ ਨੂੰ, ਆਪੋ ਆਪਣੇ ਸਾਰੇ ਵੋਟਰਾਂ ਨੂੰ ਲੈ ਕੇ ਆ ਰਹੇ ਨੇ। ਹਰ ਕੋਈ ਬੰਦੇ ਆਪਣੀ ਜ਼ਿੰਮੇਵਾਰੀ ਆਪ ਸਮਝਦਾ। ਬਾਕੀ ਕੰਮ ਜਿਹੜੇ ਕੀਤੇ ਨੇ ਸੜਕਾਂ ਦੇ ਜਾਂ ਬਿਜਲੀ ਦੇ, ਬਿਜਲੀ ਘਰ ਸਾਡੇ ਇੱਥੇ ਨੂਰ ਵਾਲੇ ਇੱਕ ਬਣਾਇਆ ਜਿਹਦੇ 'ਤੇ ਬਹੁਤ ਜ਼ਿਆਦਾ ਸਾਨੂੰ ਸੁੱਖ ਹੈ। ਤਾਰਾਂ ਤੋਂ ਪਾਰ ਬਾਰਡਰ 'ਤੇ ਜੋ ਵੀ ਕੰਮ ਕੀਤੇ ਨੇ, ਬੱਤੀ ਉੱਥੋਂ ਤੱਕ ਜਾਂਦੀ ਹੈ, ਸਾਰਾ ਸਿਸਟਮ ਹੀ ਸਾਡਾ ਜਿਹੜਾ ਹੈ ਬਹੁਤ ਵਧੀਆ ਚੱਲ ਰਿਹਾ ਸੀ। ਉਦੋਂ ਤੋਂ ਲੈ ਕੇ ਹੀ ਸਾਨੂੰ ਜਿਹੜਾ ਆਹ ਰਾਸ਼ਨ ਜਿਹੜਾ ਮਿਲ ਰਿਹਾ ਸੀ, ਉਹ ਹੁਣ ਵੇਖੋ ਉਹ 5 ਕਿਲੋ 'ਤੇ ਆ ਗਿਆ, ਜਿਹੜਾ ਕਿ 30 ਕਿਲੋ ਦਾਣੇ ਮਿਲਦੇ ਸੀ, ਰਾਸ਼ਨ ਮਿਲਦਾ ਸੀ, ਹੁਣ 5 ਕਿਲੋ 'ਤੇ ਆ ਗਿਆ ਹੈ। ਬਾਕੀ ਸਰਕਾਰਾਂ ਦਾ ਇਹ ਹਾਲ ਰਿਹਾ ਅਤੇ ਅੱਜ ਦੇ ਮੌਜੂਦਾ ਸਰਕਾਰ ਜਿਹੜੀ ਉਹ ਕੋਈ ਫੇਲ ਨਿਕਲੀ ਆ। ਸਾਡੇ ਪਿੰਡ ਦੇ ਵਿੱਚ ਕੋਈ ਵੀ ਕੰਮ ਅਜਿਹਾ ਨਹੀਂ ਕਰ ਸਕੀ ਕਿ ਕਿਹੜਾ ਸਾਨੂੰ ਦਿਖਾਈ ਦੇ ਰਿਹਾ ਕਿ ਅਸੀਂ ਉਹ ਕੰਮ ਤੁਹਾਨੂੰ ਦੱਸ ਸਕੀਏ।
ਹੁਣ ਐਮਪੀ ਦਾ ਇਲੈਕਸ਼ਨ ਹੈ ਤੇ ਐਮਪੀ ਪਿਛਲੇ 5 ਸਾਲਾਂ 'ਚ ਕਿੰਨੀ ਕੁ ਵਾਰ ਇੱਥੇ ਮਸਤਗੜ੍ਹ ਵਿਖੇ ਆਇਆ?
ਐਮਪੀ ਦੇ ਇਲੈਕਸ਼ਨ ਜਿੰਨੇ ਵੀ ਪਿੱਛੇ ਹੋਏ ਨੇ, ਵੋਟਾਂ ਸਿਰਫ ਇੱਕ ਤਰ੍ਹਾਂ ਵੋਟਾਂ ਹੀ ਲੈਣ ਆਉਂਦੇ ਨੇ, ਬਾਕੀ ਕੋਈ ਸਾਡੇ ਪਿੰਡਾਂ 'ਚ ਆਣ ਕੇ ਕੋਈ ਵੀ ਹੁੰਗਾਰਾ ਨਹੀਂ ਭਰਦਾ, ਕੋਈ ਵੀ ਸਾਡੇ ਆਣ ਕੇ ਸਾਥ ਨਹੀਂ ਦਿੰਦਾ। ਉਸ ਪਹਿਲਾਂ ਇੱਕ ਰਣੀਕੇ ਵੀ ਰਿਹਾ, ਫਿਰ ਉਦੋਂ ਬਾਅਦ ਬ੍ਰਹਮਪੁਰਾ ਰਿਹਾ, ਫਿਰ ਉਦੋਂ ਬਾਅਦ ਜਿਹੜਾ ਇਹ ਡਿੰਪਾ ਰਿਹਾ। ਡਿੰਪਾ ਦਾ ਬਿਲਕੁਲ ਹੀ ਉਹ ਕਿਵੇਂ ਜਿਵੇਂ ਦਿਖਾਈ ਨਹੀਂ ਦਿੱਤੀ, ਕਈਆਂ ਬੰਦਿਆਂ ਨੂੰ ਪਤਾ ਹੀ ਨਹੀਂ ਸਾਡੇ ਨੂੰ ਵੀ ਡਿੰਪਾ ਹੈਗਾ ਸੀ ਇੱਥੇ।
ਇਹ ਵਿਖਾਈ
ਲਾਸਟ ਤੇ ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਇਹੋ ਅਪੀਲ ਕਰਨਾ ਚਾਹੁੰਦੇ ਹਾਂ ਕਿ ਆਪ ਦੀ ਸਮਝ ਸੋਚ ਕੇ ਵੋਟ ਪਾਓ, ਜਿੱਥੋਂ ਆਪਾਂ ਨੂੰ ਫਾਇਦੇ ਮਿਲੇ, ਜਿੱਥੋਂ ਜਿਵੇਂ ਕਿ ਖੇਤਰੀ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ, ਇਹਨੇ ਬੜਾ ਵਧੀਆ ਲੋਕਾਂ ਨੂੰ ਸਾਥ ਦਿੱਤਾ। ਟਿਊਬਵੈੱਲ ਕਨੈਕਸ਼ਨ ਹਰ ਇੱਕ ਚੀਜ਼ ਜਿਹੜੀ ਆ ਸਾਡੇ ਸਹੂਲਤਾਂ, ਇਹੋ ਹੀ ਸਾਡੇ ਸਹੂਲਤਾਂ ਹੁੰਦੀਆਂ ਨੇ, ਪੀਣ ਦੇ ਪਾਣੀ ਜਾਂ ਸਾਨੂੰ ਨਹਿਰਾਂ ਦਾ ਪਾਣੀ ਉਸ ਟਾਈਮ 'ਤੇ ਥੋੜ੍ਹਾ ਬੜਾ ਮਿਲਦਾ ਸੀ, ਹੁਣ ਤਾਂ ਬਿਲਕੁਲ ਹੀ ਠੱਪ ਆ, ਕੋਈ ਵੀ ਨਾ ਪਾਣੀ ਨਾ ਕੁਛ। ਇਹਨਾਂ ਸਾਨੂੰ ਬਾਦਲ ਸਰਕਾਰ ਵੇਰੀ ਆਹ ਟਰਾਂਸਫਾਰਮਾਂ ਦਾ ਜਾਂ ਬਿਜਲੀ ਦਾ ਸਾਨੂੰ ਵੱਧ ਤੋਂ ਵੱਧ ਫਾਇਦਾ ਮਿਲਿਆ ਹੈ, ਜਿਹੜੇ ਕਿ ਇਲਾਕੇ ਦੇ ਵਿੱਚ ਕਈ ਇਹਨਾਂ ਨੇ ਗ੍ਰਿਡ ਜਿਹੜੇ ਆ ਬਿਜਲੀ ਦੇ ਖੋਲ੍ਹ ਦਿੱਤੇ, ਤਾਂ ਕਰਕੇ ਸਾਨੂੰ ਬਹੁਤ ਕਨੈਕਸ਼ਨ ਵੀ ਮਿਲੇ। ਹੁਣ ਇੱਕ ਵੀ ਕਨੈਕਸ਼ਨ ਗਿਣਾ ਦਿਓ ਕਿ ਸਾਨੂੰ ਮਿਲਦਾ ਹੋਵੇ। ਇਸ ਕਰਕੇ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਆ, ਖੇਤਰੀ ਪਾਰਟੀ ਆ, ਇਹ ਬਹੁਤ ਵਧੀਆ ਪਾਰਟੀ ਸੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਾਂ ਆਹੁੰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਈਏ ਅਤੇ ਫਿਰ ਇਹਨਾਂ ਤੋਂ ਫਾਇਦੇ ਲਈਏ।
ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ ਤੇ ਕਿਹੜਾ ਪਿੰਡ ਹੈ ਆਪਣਾ?
ਆਪਣਾ ਨਾਮ ਜੀ ਚਰਨਜੀਤ ਸਿੰਘ ਤੇ ਪਿੰਡ ਆਪਣਾ ਮਸਤਗੜ ਹੈ ਜੀ।
ਅੱਛਾ, ਕਿਹੜੀ ਪਾਰਟੀ ਹੈ ਜੀ? ਅੱਜ ਵੋਟਾਂ ਪੈ ਰਹੀਆਂ, ਤੁਹਾਡੀ ਕਿਹੜੀ ਪਾਰਟੀ?
ਆਪਾਂ ਜੀ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ।
ਅੱਛਾ ਜੀ, ਤੁਹਾਡੇ ਮਸਤਗੜ੍ਹ ਵਿੱਚੋਂ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਵੋਟਾਂ ਦਾ?
ਬਹੁਤ ਜ਼ਿਆਦਾ ਹੁੰਗਾਰਾ ਜੀ। ਜੇ ਅੱਜ ਮੰਨ ਲਓ ਕਿ 80% ਪੋਲਿੰਗ ਹੁੰਦੀ ਆ ਤੇ 65 ਤੋਂ 70% VOTING ਜਿਹੜੀ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਹੋਈ।
ਮਸਤਗੜ੍ਹ ਦੇ।
ਤੁਹਾਡੇ ਹਿਸਾਬ ਨਾਲ ਐਤਕੀ ਹਲਕਾ ਖਡੂਰ ਸਾਹਿਬ ਤੋਂ ਬਣ ਜਾਣਗੇ ਭਾਈ ਅੰਮ੍ਰਿਤਪਾਲ ਸਿੰਘ?
ਬਣ ਹੀ ਜਾਣਗੇ ਜੀ, ਬਹੁਤ ਚੜ੍ਹਦੀ ਕਲਾ ਨਾਲ ਜਿੱਤਣਗੇ।
ਚੜ੍ਹਦੀ ਕਲਾ ਨਾਲ, ਚੜ੍ਹਦੀ ਕਲਾ ਦੇ ਨਾਲ ਧੰਨ ਧੰਨ ਜੀ ਗੁਰੂ ਰਾਮਦਾਸ ਦੀ ਕਿਰਪਾ ਹੋ ਜਾਵੇ।
ਪਾਰਲੀਮੈਂਟ ਦੇ ਇਹੋ ਜਿਹੇ ਕਿਹੜੇ ਮੁੱਦੇ ਨੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਉਠਾਏ ਜਾਣਗੇ?
ਦੇਖੋ ਜੀ, ਜੋ ਵੀ ਇਹ ਮੁੱਦੇ ਉਠਾਉਣਗੇ ਹੱਕ ਸੱਚ ਤੇ ਬੋਲਣਗੇ, ਦੂਜੀਆਂ ਪਾਰਟੀਆਂ ਨੂੰ ਨਹੀਂ ਵੀ ਕਹਿਣਾ ਕੁਛ ਤੇ ਕਰਨਾ ਕੁਛ ਆ। ਤੇ ਇੱਕ ਚਲੋ ਗੁਰੂ ਦੇ ਸਿੰਘ ਆ, ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ, ਜੋ ਵੀ ਕਰਨਗੇ ਖਡੂਰ ਸਾਹਿਬ ਹਲਕੇ ਲਈ ਚੰਗਾ ਹੀ ਕਰਨਗੇ, ਸਾਨੂੰ ਇਹ ਆਸ ਆ ਤੇ ਉਮੀਦ ਵੀ ਹੈ।
ਇਸ ਕਰਕੇ ਹੁਣ ਬਾਹਰ ਭੇਜਣ ਲੱਗੇ।
ਜਿਸ ਤਰ੍ਹਾਂ ਹੁਣ ਪਿੱਛੇ ਵੀ ਐਮਪੀ ਬਣੇ ਸੀ ਕਾਂਗਰਸ ਦੇ, ਕਿੰਨੀ ਕੁ ਵਾਰ ਪਿੰਡ 'ਚ ਆ ਚੁੱਕੇ ਨੇ ਤੇ ਕਿੰਨਾ ਕੁ ਵਿਕਾਸ ਕਰ ਚੁੱਕੇ?
ਵੇਖੋ ਜੀ, ਸਾਡੇ ਪਿੰਡ ਜਦੋਂ ਅਸੀਂ ਕਾਂਗਰਸ ਦੇ ਡਿੰਪੇ ਨੂੰ ਵੋਟਾਂ ਪਾਈਆਂ ਸੀ, ਉਹ ਵੋਟਾਂ ਤੋਂ ਪਹਿਲਾਂ ਇੱਕ ਵਾਰੀ ਆਏ ਸੀ ਜੀ। ਉਦੋਂ ਬਾਅਦ 'ਚ ਇੱਕ ਵਾਰੀ ਉਦੋਂ ਵੇਖੇ ਸੀ ਜਦੋਂ ਕਿਸੇ ਪੱਤਰਕਾਰ ਦੀ ਗੱਲ ਪਈ ਸੀ ਰਾਤ।
ਬਸ ਬੋਲੇ।
ਉਹਦੇ ਬਾਅਦ 'ਚ ਨਹੀਂ ਵੇਖੇ, ਉਹ ਵੀ ਅਸੀਂ ਮੋਬਾਈਲ ਮਬੂਲ ਤੇ ਵੇਖੇ ਸੀ।
ਹੁਣ ਤੁਹਾਨੂੰ ਲੱਗਦਾ ਵੀ ਤੁਹਾਡੇ ਪਿੰਡ 'ਚੋਂ ਅੱਗੇ ਯਾਨੀ ਕਿ ਅੰਮ੍ਰਿਤਪਾਲ ਸਿੰਘ ਜੀ ਜਾਣਗੇ?
ਬਹੁਤ ਜ਼ਿਆਦਾ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਜੀ, ਮੋਰਚਾ ਫਤਿਹ ਆ ਇੱਥੋਂ ਤੇ ਖਡੂਰ ਸਾਹਿਬ ਹਲਕੇ ਤੋਂ ਵੀ ਫਤਿਹ ਆ। ਤੇ ਸਾਨੂੰ ਅੱਗੇ ਵੀ ਇਹ ਆਸ ਆ ਕਿ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਰਹੀ ਤੇ ਜਿਹੜੀਆਂ 2027 ਦੇ ਵਿੱਚ ਚੋਣਾਂ ਹੈ ਉਹ ਵੀ ਅਸੀਂ ਆਪਦੀ ਇੱਕ ਵੱਖਰੀ ਪਾਰਟੀ ਬਣਾ ਕੇ ਤੇ ਆਪਣੀ ਸਰਕਾਰ ਬਣਾਵਾਂਗੇ।
ਗੁਰੂ ਪਾਤਸ਼ਾਹ
ਬੜੇ ਸੋਹਣਿਆਲ।
ਜਿਸ ਤਰ੍ਹਾਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ ਬਣ ਜਾਂਦੇ ਤਾਂ ਕਿਹੜੇ ਕਿਹੜੇ ਮੁੱਦੇ ਹਨ ਤੁਹਾਡੇ ਪਿੰਡ ਦੇ ਜਿਹੜੇ ਹੋਣ ਵਾਲੇ ਵਿਕਾਸ ਹਨ?
ਸਾਡੇ ਜੀ ਮੁੱਦੇ ਤਾਂ ਟੋਟਲੀ ਆ, ਜਿਵੇਂ ਮੰਨ ਲਓ ਕੋਈ ਬੇਰੁਜ਼ਗਾਰ ਤੁਰੇ ਫਿਰਦੇ ਆ ਜਾਂ ਕੋਈ ਨਸ਼ਿਆਂ ਵਾਲੇ ਦਾ ਤੁਰੇ ਫਿਰਦੇ ਆ, ਤੇ ਮੰਨ ਲਓ ਜਿਹੜੀਆਂ ਮਾੜੀਆਂ ਜਿਹੜੀਆਂ ਗਤੀਵਿਧੀਆਂ ਬੜੀਆਂ ਚੱਲ ਰਹੀਆਂ, ਅਸੀਂ ਤੇ ਇਹ ਆਸ 'ਤੇ ਹੀ ਇਹ ਤੁਰੇ ਆ ਕਿ ਜੇ ਮੰਨ ਲਓ ਕਿ ਚੰਗੀ ਉਹਨਾਂ ਦੀ ਸੋਚ ਸੀ, ਜਿੰਨਾ ਕੁ ਉਹਨਾਂ ਨੂੰ ਸਮਾਂ ਮਿਲਿਆ ਕੋਈ 2-4 ਮਹੀਨੇ, ਜੋ ਵੀ ਉਹਨਾਂ ਕੀਤਾ ਹੈ ਸਮਾਜ ਲਈ ਜਾਂ ਆਪਣੇ ਧਰਮ ਲਈ ਜਾਂ ਕਿਵੇਂ ਵੀ ਬਹੁਤ ਜ਼ਿਆਦਾ ਵਧੀਆ ਕੀਤਾ, ਤੇ ਅਸੀਂ ਅੱਗੇ ਵੀ ਇਹੋ ਹੀ ਆਸ ਰੱਖੀ ਆ ਕਿ ਜੋ ਵੀ ਕਰਨਗੇ ਵਧੀਆ ਕਰਨਗੇ,
ਚੰਗਾ ਹੀ ਕਰਨਗੇ।
ਅੰਤ ਤੇ ਲਾਸਟ ਤੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਜੀ ਕਿ ਚਲੋ ਚੰਗਾ ਖਾਓ, ਵਧੀਆ ਬੰਦਿਆਂ ਨਾਲ ਰਿਲੇਸ਼ਨ ਰੱਖੋ ਤੇ ਆਪਦਾ ਕੋਈ ਗੇਮਾਂ ਵਾਲੇ ਦਾ ਧਿਆਨ ਦਿਓ, ਗੁਰੂ ਘਰ ਨਾਲ ਜੁੜੋ, ਬਾਣੀ ਤੇ ਬਾਣੇ ਦੇ ਧਾਰਨੀ ਹੋਵੋ ਤੇ ਮੰਨ ਲਓ ਕਿ ਮਾੜੇ ਰਾਹ।
ਗੁਰੂ ਘਰ ਨਾਲ ਜੁੜੋ,